PT News channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਇਹਨਾਂ ਦਾ ਪੈਲ ਆਉਣ ਤੇ, ਬਾਪੂ ਤਰਸੇਮ ਸਿੰਘ ਜੀ ਖਾਲਸਾ, ਇਹਨਾਂ ਦਾ ਪੈਲ ਆਉਣ ਤੇ ਸ਼ਹੀਦ ਭਾਈ ਸਤਵੰਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਸੁਪੁੱਤਰ, ਭਾਵੇਂ ਉਹਨਾਂ ਦਾ ਜੰਮੋ ਪੇਟੋਂ ਜੰਮਿਆ ਕੋਈ ਸੁਪੁੱਤਰ ਨਹੀਂ ਸੀ, ਪਰ ਇੱਕ ਨਾਦੀ ਪੁੱਤ ਹੁੰਦਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ ਕੀ ਅੜਿੱਕਾ ਜੀ ਔਰ ਕੀ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਹੈ?
ਨਹੀਂ, ਪੰਜਾਬ ਸਰਕਾਰ ਸਹਿਯੋਗ ਦੇਵੇ ਤੇ ਫਿਰ ਉਹਨਾਂ ਅੰਦਰ ਕਰਨ ਦੀ ਲੋੜ ਕੀ ਸੀ? ਪੰਜਾਬ ਸਰਕਾਰ ਨੇ ਤੇ ਧੱਕੇ ਨਾਲ ਉਹਨਾਂ ਅੰਦਰ ਸੁੱਟਿਆ, ਫਿਰ ਦੁਬਾਰਾ ਐਨਐਸਏ ਵਧਾਈ ਤੇ ਹੁਣ ਵੀ ਇਹ ਕੋਰਟ 'ਚ ਕੇਸ ਚੱਲ ਰਿਹਾ ਤੇ ਇਹ ਦੇਖੋ ਹੁਣ ਕੀ ਹੁੰਦਾ।
ਕੀ ਸਟੇਟਸ ਕੀ ਹੈ ਜੀ ਹੁਣ ਕੇਸ ਦਾ?
ਹੁਣ 18 ਤਰੀਕ ਹੈ ਜੀ। ਆ ਐਨਐਸਏ ਤੇ ਛੱਡੋ, ਇੱਥੇ ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਦੇ ਛੋਟੇ ਛੋਟੇ ਕੇਸ ਆ, ਉਹਨਾਂ ਨੂੰ 1.5 ਸਾਲ ਤੋਂ ਕਿ ਛੋਟੇ ਮੋਟੇ ਕੇਸਾਂ 'ਚ ਵੀ ਜ਼ਮਾਨਤ ਨਹੀਂ ਦਿੱਤੀ ਜਾ ਰਹੀ ਤੇ ਸਰਕਾਰ ਦੀ ਕੀ ਉਮੀਦ ਕਰ ਸਕਦੀ?
ਜਿਵੇਂ ਤੁਸੀਂ ਸਰਕਾਰ
ਤੁਹਾਡੀ ਕੀ ਅਗਲੇਰੀ ਰਣਨੀਤੀ ਹੋਵੇਗੀ ਇਸ ਮੁੱਦੇ ਨੂੰ ਲੈ ਕੇ, ਪੰਥਕ ਮਸਲੇ ਨੂੰ ਲੈ ਕੇ ਕੀ ਰਣਨੀਤੀ ਤਿਆਰ ਕੀਤੀ ਹੈ ਤੁਸੀਂ?
ਨਹੀਂ, ਅਸੀਂ ਮਿਲ ਜੁਲ ਕੇ ਇਹਦੇ ਚੱਲ ਰਹੇ ਹਾਂ। ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਲੋਕਾਂ ਨੂੰ ਇਹ ਸਾਰੀਆਂ ਚੀਜ਼ਾਂ ਵਾਸਤੇ ਜੋ ਸਾਡੇ ਸਾਰੇ ਸਾਰੇ ਮਸਲੇ ਆ, ਕਿਸਾਨੀ ਦੇ ਆ, ਸਾਰੇ ਜਿਹੜੇ ਆ, ਇਹਨਾਂ ਨੂੰ ਅਸੀਂ ਇੱਕ ਮੰਚ ਤੇ ਲਿਆ ਕੇ ਉਹਨਾਂ ਵਾਸਤੇ ਕੋਈ
ਸੁਖਬੀਰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਉਹਦੇ ਤੇ ਜੀ ਹੁਣ ਕੀ ਕਹਿਣ ਦੀ ਕੀ ਗੱਲ, ਹੁਣ ਉਹਨਾਂ ਦੇ ਉਹ ਤਾਂ ਸੰਗਤਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੇ ਕੀ ਗੁਨਾਹ ਕੀਤੇ ਆ। ਚਲੋ ਫਿਰ ਵੀ ਹੁਣ ਤੇ ਇੱਕਦਮ ਮੋਹਰ ਲੱਗ ਗਈ ਉਹਨਾਂ ਤੇ।
ਖਾਲਸਾ ਜੀ, ਜਿਹੜੀ ਨਵੀਂ ਪਾਰਟੀ ਬਾਰੇ ਦੱਸੋ ਕੀ ਹੈਗਾ
ਅਸੀਂ ਪਹਿਲਾਂ ਤਾਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਲਾਈ ਜਾਵੇ ਸੁਖਬੀਰ ਸਿੰਘ ਬਾਦਲ ਨੂੰ। ਇਹਨੂੰ ਘੱਟੋ ਘੱਟ 10 ਸਾਲ ਕੋਈ ਵੀ ਸਿਆਸੀ ਅਹੁਦਾ ਲੈਣ ਦੀ ਪਾਬੰਦੀ ਲਾਈ ਜਾਏ ਤੇ ਕਿਸੇ ਵੀ 10 ਸਾਲ ਲਈ ਕਿਸੇ ਵੀ ਸਿਆਸੀ ਗਤੀਵਿਧੀ ਲਾਉਣ ਤੇ ਵੀ ਪਾਬੰਦੀ ਲਾਈ।
ਇਸ ਤੋਂ ਬਾਅਦ ਭਾਈ ਸਰਬਜੀਤ ਸਿੰਘ ਜੀ, ਭਾਈ ਸੁਖਵਿੰਦਰ।
ਤੋਂ ਬਾਅਦ ਸਭ ਤੋਂ ਵੱਧ ਚਿੱਠੀਆਂ ਸੁਖਬੀਰ ਬਾਦਲ ਨੂੰ ਦਾਸ ਨੇ ਲਿਖੀਆਂ ਨੇ, ਕਿਉਂਕਿ ਮੇਰੇ ਨਾਲ ਬਹੁਤ ਮਿੱਤਰਤਾ ਸੀ ਉਸ ਬੰਦੇ ਦੀ। ਜਿੱਦਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਤੇ ਮੈਂ ਉਹਨੂੰ ਕਿਹਾ ਵੀ ਅੱਜ ਤੋਂ ਬਾਅਦ ਆਪਣਾ ਨਾਤਾ ਟੁੱਟ ਗਿਆ। ਮੈਨੂੰ ਬੜੇ ਬੰਦਿਆਂ ਨੇ ਕਿਹਾ, ਸੁਖਬੀਰ ਬਾਦਲ ਨੇ ਸਾਡਾ ਸਰਬਨਾਸ਼ ਕਰ ਦਿੱਤਾ, ਭਾਰਤ ਸਰਕਾਰ ਤਾਂ ਸਾਡੇ ਹਿੱਤ ਵਿੱਚ ਹੈ ਹੀ ਨਹੀਂ। ਅਸੀਂ ਉਹਨਾਂ ਨਾਲ ਵੀ ਚੱਲ ਕੇ ਦੇਖ ਲਿਆ। ਬਾਬਾ ਸੁਖਵਿੰਦਰ ਸਿੰਘ ਜੀ ਜਿਹੜੇ ਮਾਨਯੋਗ ਮੇਰੇ ਭਰਾ ਨੇ, ਅਗਵਾਨ ਸਾਹਿਬ ਬੈਠੇ ਆ, ਇਹਨਾਂ ਦੇ ਪਰਿਵਾਰ ਨੇ ਦੁੱਖ ਝੇਲੇ ਨੇ।
ਸ੍ਰੀ ਕੀਰਤਪੁਰ ਸਾਹਿਬ ਦਾ ਦਵਾਖਾਨਾ ਸ੍ਰੀ ਗੁਰੂ ਹਰਿਰਾਏ ਸਾਹਿਬ ਦਾ ਝਾੜੂ ਬਰਦਾਰ ਆ, ਉੱਥੇ ਯੂਨੀਵਰਸਿਟੀ ਦੇਣੀ ਸੀ। ਮੋਦੀ ਸਾਹਿਬ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀ ਕਿ ਤੁਹਾਨੂੰ ਯੂਨੀਵਰਸਿਟੀ ਦਿੱਤੀ, ਕਿਉਂਕਿ ਜਿਹੜੀ ਸਿੱਖ ਪੰਥ ਦੀ ਆਯੁਰਵੈਦਿਕ ਵਿਰਾਸਤ ਆ, ਦਾਸ ਉਹਦਾ ਰਿਸਰਚਰ ਆ, ਅਸੀਂ ਉੱਥੇ ਫ੍ਰੀ ਦਵਾਈਆਂ ਦਿੰਦੇ ਆ। 5 ਤੋਂ ਲੈ ਕੇ 7 ਲੱਖ ਤੱਕ ਇੱਕ ਮਹੀਨੇ ਦਾ ਖਰਚਾ ਸਾਡਾ, ਜਿਹੜੀ ਮੈਂ ਆਪਣੀ 52 ਕਨਾਲ ਜ਼ਮੀਨ ਵੇਚ ਕੇ ਉੱਥੇ ਖਰਚ ਕਰ ਰਿਹਾ। ਅਸੀਂ ਧਾਹਾਂ ਮਾਰ ਮਾਰ ਰੋਂਦੇ ਸੀ, ਮੈਂ ਤੇ ਰਪਾਲੋ ਸਾਹਿਬ, ਕਿ ਹੁਣ ਸਾਡਾ ਕੀ ਬਣੂਗਾ। ਸਾਡੇ ਅੰਦਰ ਪੰਥਕ ਜਜ਼ਬਾ। ਸਾਡੀ ਬੀਬੀ ਜੀ ਅੱਜ ਗੱਲ ਹੋਈ ਸੀ, ਐਮਪੀ ਸਾਹਿਬ ਦੇ ਮਾਤਾ ਜੀ ਜਦੋਂ ਪੈਲ ਹਲਕੇ ਚੋਂ ਚੱਲੇ, ਉਹ ਸਾਡਾ ਪਰਿਵਾਰ ਸੀ ਜਿਨ੍ਹਾਂ ਨੇ ਸਰੋਪਾ ਦੇ ਕੇ ਚਲਾਇਆ ਸੀ ਤੇ ਜੀਪ ਦੇ ਕੇ ਆਪਣੇ ਘਰੋਂ ਤੋਰਿਆ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਥੇ ਪੈਲ ਹਲਕੇ ਦੇ ਵਿੱਚ ਕਥਾ ਕਰਦੇ ਰਹੇ ਨੇ। ਜਿਹੜਾ ਦਾਸ ਆ 1982 ਤੋਂ ਇਹਨਾਂ ਹਾਲਾਤਾਂ ਤੇ ਨਜ਼ਰ ਰੱਖਦਾ, ਕਿਉਂਕਿ ਮੈਡੀਕਲ ਦਾ ਸਟੂਡੈਂਟ ਸੀ, ਮਨ ਦੇ ਅੰਦਰ ਤੜਪ ਸੀ, ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਤੂੰ ਮਿਹਰ।
ਤੇ ਰੋਲਿਆ। ਸਾਧ ਸੰਗਤ, ਪੰਥ ਦੀ ਸਰਕਾਰ ਹੋਵੇ ਤੇ ਮਹਾਰਾਜ ਦੀ ਬੇਅਦਬੀ ਹੋ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਦੋਸ਼ੀ ਫੜੇ ਵੀ ਨਾ ਜਾਣ। ਜਿਹੜੇ ਸਿੱਖੀ ਨੂੰ ਮੰਨਣ ਵਾਲੇ ਦੋ ਚਾਰ ਅਫਸਰ ਆ, ਜਿਨ੍ਹਾਂ ਦੀ ਡਿਊਟੀ ਸੀ, ਜਾਗਦੀ ਜ਼ਮੀਰਾਂ ਵਾਲੇ, ਉਹਨਾਂ ਨੇ ਦੋਸ਼ੀ ਫੜੇ, ਪਰ ਉਹ ਛੱਡ ਤੇ ਬਾਦਲਾਂ ਦੇ ਕਹੇ। ਮੇਰੀ ਗੱਲ ਇਹ ਬਈ 2027 ਦੇ ਵਿੱਚ ਆਪਣੀ ਸਰਕਾਰ ਬਣੂਗੀ।
ਬੋਲੇ ਸੋ ਨਿਹਾਲ।
ਆਪਣੀ ਸਰਕਾਰ ਬਣੂਗੀ, ਆਪਣੀ ਸਰਕਾਰ 'ਚ ਹਿੱਸੇਦਾਰੀ ਜ਼ਰੂਰ ਹੋਊਗੀ। ਤੁਹਾਨੂੰ ਅੱਜ ਮੈਂ ਉਰੇ ਗੱਲ ਦੱਸਤੀ। ਇਹ ਬਹੁਤ ਰੌਲਾ ਪਾਉਂਦਾ ਸੀ ਭਗਵੰਤ ਮਾਨ, ਆਹ ਕਰਤਾ ਜੀ, ਉਹ ਕਰਤਾ ਜੀ। ਦੇਖਿਆ ਇਸ ਵਾਰੀ ਸੋਸ਼ਲ ਮੀਡੀਆ ਤੇ ਕੁੜੀ ਨੇ ਪਾਇਆ ਸੀ, ਕਹਿੰਦੀ ਭਗਵੰਤ ਮਾਨ ਤੂੰ ਗੱਲਾਂ ਕਿਹੜੀਆਂ ਕਰਦਾ ਸੀ, ਦੇਖ ਅੱਜ ਤੇਰੀ ਸਰਕਾਰ 'ਚ ਮੇਰੀ ਚੁੰਨੀ ਲਹਿ ਗਈ। ਕੀ ਦਿੱਤਾ ਸਾਧ ਸੰਗਤ, ਇਹਦਾ ਤਾਂ ਬਾਕੀਆਂ ਨਾਲੋਂ ਵੀ ਮਾੜਾ ਹਾਲ ਹੈ ਜੇ ਤੁਸੀਂ ਸਹੀ ਮਾਇਨਿਆਂ 'ਚ ਗੱਲ ਪੁੱਛੋ ਤਾਂ। ਉਹ ਤਾਂ ਤਨਖਾਹੀਏ ਕਰਾਰ ਹੋ ਗਏ, ਪੋਸਟ ਕਰਾਰ ਕਰ ਤਨਖਾਹੀਏ ਬਣ ਕਰਤੇ। ਸਾਧ ਸੰਗਤ ਜੀ, ਇਹ ਬੰਦਿਆਂ ਨੇ ਪੰਥ ਨੂੰ ਐਵੇਂ ਸਮਝਿਆ ਸੀ ਭਈ ਇਹ ਤਾਂ ਘਰ ਦੀ ਮੁਰਗੀ ਹੈ, ਜਿੱਧਰ ਨੂੰ ਮਰਜ਼ੀ ਲਾ ਲਾਂਗੇ। ਸਾਧ ਸੰਗਤ, ਸਿਰਫ ਇੱਕ ਸੌਦੇ ਸਾਧ ਦੀਆਂ ਵੋਟਾਂ ਲੈਣ ਵਾਸਤੇ, ਸਿਰਫ ਇੱਕ ਜਿਨ੍ਹਾਂ ਦੇ ਮਗਰ ਅਸੀਂ ਤੁਰਦੇ ਸੀ, ਉਹ ਨਹੀਂ, ਉਹ ਚੀਜ਼ ਨਹੀਂ ਨਿਕਲੇ ਜੋ ਆਪਾਂ ਸਮਝਦੇ ਸੀ।
ਬਾਕੀ ਕਾਂਗਰਸ ਤੋਂ ਤਾਂ ਆਪਾਂ ਨੂੰ ਉਮੀਦ ਹੀ ਕੀ ਹੈ ਵੀ ਸਾਡੇ ਸਿੱਖਾਂ ਦਾ ਕੋਈ ਸਵਾਰ ਦੇਣਗੇ। ਬਾਕੀ ਆ ਝਾੜੂ ਆਇਆ ਸੀ, ਇਹ ਕਹਿੰਦੇ ਸੀ ਜੀ ਅਸੀਂ 2 ਦਿਨਾਂ 'ਚ ਸਜ਼ਾ ਕਰਾਵਾਂਗੇ, ਅੰਦਰ ਕਰਾਂਗੇ, ਕੁਛ ਨਹੀਂ ਕੀਤਾ, ਕੱਖ ਨਹੀਂ ਕੀਤਾ। ਜਦੋਂ ਪਹਿਲਾਂ ਆਪਣੇ ਬੱਚੇ ਧਰਨੇ ਦਿੰਦੇ ਸੀ, ਟੈਂਕੀਆਂ ਤੇ ਚੜ੍ਹਦੇ ਸੀ, ਭੱਜ ਕੇ ਟੈਂਕੀ ਤੇ ਚੜ੍ਹਦਾ ਸੀ ਵੀ ਪਹਿਲੀ ਛਾਲ ਮੈਂ ਮਾਰੂੰਗਾ। ਹੁਣ ਕਿੱਥੇ ਗਿਆ? ਸਭ ਕਹਿਣ ਦੀਆਂ ਗੱਲਾਂ ਹੈ ਸਾਧ ਸੰਗਤ ਜੀ।
ਕਿ ਨਹੀਂ ਆਇਆ ਬਈ ਦੱਸੋ। ਕਹਿੰਦੇ ਮੁੱਠੀ ਭਰ ਸਿੰਘ ਰਹਿ ਗਏ, ਪਰ ਇੱਕ ਪਾਰਲੀਮੈਂਟ ਦਾ ਮੈਂਬਰ ਪੰਥਕ ਲਿਆਉਣਾ ਸੀ, ਆ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਹੈਲੀਕਾਪਟਰ ਦੇ ਵਿੱਚ ਆਇਆ ਸਾਡਾ ਬੱਬਰ ਸ਼ੇਰ ਸਹੁੰ ਚੁੱਕਣ ਵਾਸਤੇ, ਸਹੁੰ ਚੁੱਕਣ ਵਾਸਤੇ ਹੈਲੀਕਾਪਟਰ ਦੇ ਵਿੱਚ ਆਇਆ। ਆ ਬਾਪੂ ਤਰਸੇਮ ਸਿੰਘ ਹੋਣੀਂ ਹਾਜ਼ਰ ਸੀ। ਆ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਪਰ ਇੱਕੋ ਲਿਆਉਣਾ ਪਿਆ। ਅੱਜ ਆ ਮੌਕੇ ਦੀ ਸਰਕਾਰ ਸੀਐਮ ਗੱਲਾਂ ਕਰਦਾ ਸੀ, ਕਹਿੰਦਾ ਜਿਹੜੇ ਪੰਜਾਬ ਦੇ ਪੜ੍ਹੇ ਹੋਏ ਕੈਨੇਡਾ ਅਮਰੀਕਾ ਦੇ ਵਿੱਚ ਨੇ, ਸਾਰੇ ਲਿਆਵਾਂਗੇ, ਸਾਰੇ ਇੱਥੇ ਲੈ ਕੇ ਆਵਾਂਗੇ। ਪਰ ਅੱਜ ਸਰਕਾਰ ਨੂੰ ਸੁਨੇਹਾ ਦਈਏ, ਉਹ ਕਹੇ ਸਾਰੇ ਨਹੀਂ ਆਏ, ਇੱਕੋ ਹੀ ਆਇਆ ਹਲੇ, ਉਹ ਵੀ ਕਿਹੜਾ ਆਇਆ? ਦੁਬਈ ਵਾਲਾ ਆਇਆ, ਦੁਬਈ ਵਾਲਾ। ਆ ਚੀਕਾਂ ਕਢਾ ਕੇ ਰੱਖਤੀਆਂ ਸਾਰਿਆਂ ਦੀ।